जिला होशियारपुर के ब्लॉक गढ़दीवाला में शिवसेना उद्धव बाला साहिब ठाकरे की विशेष बैठक पंजाब प्रदेशाध्यक्ष योगराज शर्मा के दिशा निर्देशानुसार प्रदेश संगठन मंत्री रामपाल शर्मा की अध्यक्षता में आयोजित की गई, जिसमें सीनियर अध्यक्ष पंडित किशन चंद व A B C D F Kuldeep Singh ने विशेष रूप से भाग लिया। बैठक में संगठन मंत्री रामपाल शर्मा ने दो दर्जन युवाओं को पार्टी में शामिल किया। इस अवसर पर पार्टी वर्करों को संबोधित करते हुए रामपाल शर्मा ने कहा कि बाबा साहेब ठाकरे की नीतियों को घर घर तक पहुंचाने के लिए तथा समाज कल्याण के लिए आपसी भाईचारे को मजबूत करने हेतु पूरे प्रदेश में ऐसी बैठकें आयोजित की जा रही हैं। इस अवसर पर पंडित कृष्ण चंद, जिला सचिव अभिषेक शर्मा, डॉक्टर कुलदीप सिंह, नरेंद्रपाल सोढी, रमनप्रीत सिंह, अनिकेत कुमार शर्मा, पंडित रोहित शर्मा, साहिल कुमार शर्मा, निहाल सिंह सोहता, केवल कृष्ण शर्मा, ऋत्विक चाहत मलिक, मनवीर सोहता, साहिल कुमार जैलदार, संतोष कुमार, मनीष कुमार, हर्ष मलिक, कमलप्रीत, अमृत राणा, चरणप्रीत सिंह सहित समूह सदस्य हाजिर थे।
ਅੱਜ ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਦੀ ਜਿਹੜੀ ਇੱਕ ਵਿਸ਼ੇਸ਼ ਬੈਠਕ ਹੈ, ਇਹ ਸਾਡੇ ਆਦਰਨੀय ਪੰਜਾਬ ਅਧਿਅਕਸ਼ ਸ਼੍ਰੀ ਯੋਗਰਾਜ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅੱਜ ਸਾਡੇ ਪ੍ਰਿਯ ਮਿੱਤਰ ਸਾਡੇ ਕੁਲਦੀਪ ਜੀ ਔਰ ਉਹਨਾਂ ਦੇ ਸਾਥੀ ਔਰ ਉਹਨਾਂ ਦੇ ਮਿਹਨਤ ਦੇ ਸਦਕਾ ਸਾਨੂੰ ਜਿਹੜੇ ਅਭਿਸ਼ੇਕ ਜੀ ਨੇ ਸਾਡੇ ਗੜ੍ਹਦੀਵਾਲ ਤੋਂ ਜਿਹੜੇ ਅੱਜ ਅਸੀਂ ਜ਼ਿਲ੍ਹਾ ਦੇ ਜਿਹੜੇ ਸੈਕਟਰੀ ਨਿਯੁਕਤ ਕਰਦੇ ਹਾਂ, ਉਹਨਾਂ ਦੇ ਨਾਲ ਨਾਲ ਸਾਡੇ ਵਿੱਚ ਅੱਜ ਲਗਭਗ ਲਗਭਗ ਦੋ ਦਰਜਨ ਯੁਵਾਓਂ ਨੇ ਜਿਹੜਾ ਹੈਗਾ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਬਲਾਕ ਗੜ੍ਹਦੀਵਾਲ ਦੀ ਜਿਹੜੀ ਆ ਪਾਰਟੀ ਦੀ ਸਦੱਸਤਾ ਜਿਹੜੀ ਆ ਗ੍ਰਹਿਣ ਕੀਤੀ ਆ। ਅਸੀਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਹੀ ਅਸੀਂ ਮਾਣ ਸਤਿਕਾਰ ਕਰਦੇ ਹਾਂ, ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਅਭਿਨੰਦਨ ਕਰਦੇ ਹਾਂ। ਪਾਰਟੀ ਜਿਹੜੀ ਆ ਆਪਣੇ ਸ਼ਿਵ ਸੈਨਿਕਾਂ ਦੇ ਨਾਲ ਤਨ ਮਨ ਦੇ ਨਾਲ ਬਿਲਕੁਲ ਕੰਧੇ ਨਾਲ ਕੰਧਾ ਮਿਲਾ ਕੇ ਖੜੀ ਆ ਔਰ ਅਸੀਂ ਆਪਣੇ ਸ਼ਿਵ ਸੈਨਿਕਾਂ ਕੋਲੋਂ ਵੀ, ਆਪਣੇ ਵੀਰਾਂ ਕੋਲੋਂ ਵੀ ਇਹ ਅਸੀਂ ਆਸ਼ਾ ਕਰਾਂਗੇ ਕਿ ਪਾਰਟੀ ਦੇ ਪ੍ਰੋਟੋਕੋਲ ਨੂੰ ਫੋਲੋ ਕਰਦਿਆਂ ਹੋਇਆ ਆਪਸੀ ਭਾਈਚਾਰੇ ਨੂੰ ਕਾਇਮ ਰੱਖਣ ਦੇ ਲਈ, ਨਸ਼ਿਆਂ ਤੋਂ ਦੂਰ ਰਹਿਣ ਦੇ ਲਈ ਔਰ ਸਮੇਂ-ਸਮੇਂ ਦੇ ਵਿੱਚ ਜਿਸ ਤਰ੍ਹਾਂ ਕਿ ਨੇਚਰ ਦੀ ਜਿਹੜੀ ਇਸ ਲਈ ਮਾਰ ਹੈਗੀ ਆ, ਬਾੜ ਪ੍ਰਭਾਵਿਤਾਂ ਦੇ ਲਈ ਮਾਰ ਹੈਗੀ ਆ। ਪਾਰਟੀ ਦਾ ਸੰਦੇਸ਼ ਆ ਕਿ ਜਿੰਨੀ ਸ਼ਮਤਾ ਸਾਡੀ ਪਾਰਟੀ ਦੇ ਵਿੱਚ ਹੈਗੀ ਆ, ਸਾਡੀ ਪਾਰਟੀ ਦੇ ਵਰਕਰਾਂ ਦੇ ਵਿੱਚ ਹੈਗੀ ਆ, ਉਨੀ ਜਿਹੜੀ ਸਮੇਂ-ਸਮੇਂ ਤੇ ਜਿਹੜੀ ਆ ਜਿਹੜੀ ਰਾਹਤ ਸਮੱਗਰੀ ਬਾੜ ਪੀੜਤਾਂ ਦੇ ਲਈ ਆ, ਉਹਨਾਂ ਦੀ ਮਦਦ ਜਿਹੜੀ ਆ ਲਗਾਤਾਰ ਪਾਰਟੀ ਵੀ ਕਰ ਰਹੀ ਆ। ਅਸੀਂ ਆਪਣੇ ਸਦੱਸਿਆਂ ਨੂੰ ਵੀ ਕਹਿੰਦੇ ਆ ਕਿ ਜਿੰਨੀ ਜਿੰਨੀ ਤੁਹਾਡੇ 'ਚ ਸ਼ਮਤਾ ਆ, ਜਿਹੜਾ ਉਨਾ ਉਨਾ ਸਹਿਯੋਗ ਜਿਹੜਾ ਹੈਗਾ ਆ, ਉਹ ਕਰਨਾ ਚਾਹੀਦਾ ਆ। ਬਾਕੀ ਪਾਰਟੀ ਪਕਸ਼ ਪ੍ਰਮੁੱਖ ਉद्धਵ ਸਾਹਿਬ ਠਾਕਰੇ ਔਰ ਅਦਿੱਤਿਆ ਸਾਹਿਬ ਠਾਕਰੇ ਦੇ ਜਿਹੜੇ ਜਿਹੜੀ ਬਾਲਾ ਸਾਹਿਬ ਠਾਕਰੇ ਜੀ ਦੀ ਨੀਤੀ ਆ, ਅੱਸੀ ਪਰਸੈਂਟ ਸਮਾਜ ਸੇਵਾ ਔਰ ਵੀਹ ਪਰਸੈਂਟ ਰਾਜਨੀਤੀ ਪਾਰਟੀ ਦਾ ਜਿਹੜਾ ਆ ਉਹ ਸਿਧਾਂਤ ਹੈਗਾ ਆ। ਅਸੀਂ ਸ਼ਿਵ ਸੰਵਾਦ ਦੇ ਤਹਿਤ ਜਿਹੜਾ ਆ ਸਦੱਸਤਾ ਅਭਿਆਨ ਜਿਹੜਾ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਹੁਸ਼ਿਆਰਪੁਰ ਦੇ ਨਾਲ ਨਾਲ ਸਾਰੇ ਸ਼ਹਿਰਾਂ ਦੇ ਵਿੱਚ ਕਰ ਰਹੇ ਆ। ਅੱਜ ਇੱਕ ਵਾਰੀ ਦੁਬਾਰਾ ਅਸੀਂ ਸਾਰਿਆਂ ਦੇ ਸਹਿਯੋਗ ਦੇ ਨਾਲ ਜਿਹੜਾ ਹੈਗਾ ਆ ਗੜ੍ਹਦੀਵਾਲ ਦੀ ਜਿਹੜੀ ਟੀਮ ਹੈਗੀ ਆ, ਅੱਜ ਅਸੀਂ ਸ਼ਿਵ ਸੈਨਿਕ ਹੈਗੇ ਆ, ਉਹਨਾਂ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦੇ ਹਾਂ। ਅਭਿਸ਼ੇਕ ਜੀ ਨੂੰ ਅਸੀਂ ਅੱਜ ਨਵਾਜਿਆ ਹੈ ਔਰ ਸਾਡੇ ਨਾਲ ਦੁਆਬਾ ਦੇ ਅਧਿਅਕਸ਼ ਜਿਹੜੇ ਪੰਡਿਤ ਕਿਸ਼ਨ ਚੰਦ ਜੀ, ਕੁਲਦੀਪ ਜੀ, ਸਾਰਿਆਂ ਵੀਰਾਂ ਦਾ ਇੱਥੇ ਆਉਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਸਾਰਿਆਂ ਨੂੰ ਸ਼ੁਭਕਾਮਨਾਵਾਂ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ, ਜੈ ਸ਼੍ਰੀ ਰਾਮ, ਰਾਧੇ ਰਾਧੇ। ਮੈਂ ਤੁਹਾਡਾ ਦਾਸ ਅਭਿਸ਼ੇਕ ਕੁਮਾਰ ਸ਼ਰਮਾ, ਜ਼ਿਲ੍ਹੇ ਦਾ ਸੈਕਟਰੀ ਪ੍ਰਧਾਨ ਹੋਣ ਦੇ ਨਾਮ ਤੇ ਮੈਂ ਤੁਹਾਡੇ ਨਾਲ ਇੱਕ ਗੱਲ ਆਪਣੀ ਸ਼ੇਅਰ ਕਰਨ ਜਾ ਰਿਹਾ ਹਾਂ। ਗੱਲ ਇਹ ਹੈ ਕਿ ਮੈਂ ਕੱਲ ਆਪਣੇ ਜ਼ਿਲ੍ਹੇ ਦੇ ਵਿੱਚ ਸੈਕਟਰੀ ਪ੍ਰਧਾਨ ਲੱਗਿਆ ਹਾਂ ਤੇ ਮੈਂ ਕਿਸੇ ਹੋਰ ਮਕਸਦ ਲਈ ਨਹੀਂ ਲੱਗਾ, ਮੈਂ ਇਹ ਮਕਸਦ ਨੂੰ ਲੱਗਾ, ਜਿਵੇਂ ਤੁਹਾਨੂੰ ਪਤਾ ਕਿ ਹਰ ਥਾਂ ਤੇ ਹੜ੍ਹ ਪੀੜ ਚੱਲਣ ਦੀਆਂ, ਤੁਹਾਨੂੰ ਪਤਾ ਵਾ ਸੇਵਾਵਾਂ ਚੱਲਣ ਦੀਆਂ ਵਾ ਤੇ ਲੋਕਾਂ ਦੇ ਦੁੱਖ ਦਰਦ ਲਈ ਮੈਂ ਖੜਾ ਹੋਵਾਂਗਾ ਪੂਰਾ। ਜੇ ਕਿਸੇ ਦੀ ਕੁਝ ਵੀ ਹੋਵੇਗਾ, ਉਹ ਅਸੀਂ ਪੂਰੀ ਮਦਦ ਮੇਰੀ ਟੀਮ ਨਾਲ ਹੋ ਕੇ, ਸਾਡੇ ਪ੍ਰਧਾਨ ਰਾਮਪਾਲ ਸ਼ਰਮਾ ਜੀ ਸਾਡੇ ਨਾਲ ਹੋ ਕੇ ਪੂਰੀ ਮਦਦ ਕਰਾਉਣਗੇ। ਤੇ ਹੋਰ ਜਿਸ ਕਿਸੇ ਨੂੰ ਕੁਝ ਵੀ ਦੁੱਖ ਦਰਦ ਕੁਝ ਵੀ ਹੈ, ਉਹ ਮੇਰੇ ਨਾਲ ਸ਼ੇਅਰ ਕਰਨ, ਠੀਕ ਹੈ ਜੀ। ਤੇ ਅਸੀਂ ਉਹਨਾਂ ਦੀ ਪੂਰੀ ਮਦਦ ਸਾਥ ਪੂਰਾ ਉਹਨਾਂ ਦਾ ਨਿਭਾਵਾਂਗੇ, ਜਿੱਥੇ ਤੱਕ ਸਾਥ ਹੋ ਸਕਿਆ ਅਸੀਂ ਪੂਰਾ ਨਿਭਾਵਾਂਗੇ। ਮੈਂ ਕੱਲ ਇੱਕ ਆਪਣੀ ਸ਼ਿਵ ਸ਼ਕਤੀ ਸੈਨਾ ਸੁਸਾਇਟੀ ਤੋਂ ਜੁੜਿਆ, ਜਿਨ੍ਹਾਂ ਜਿਸ ਦਾ ਜਿਸ ਸੁਸਾਇਟੀ ਦਾ ਨਾਮ ਬਾਲ ਬਾਲ।